ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਛੋਟੀ ਜਿਹੀ ਹਾਜ਼ਰੀ ਲਵਾਈ ਆ, ਕਬੂਲ ਕਰਿਓ। ਸਾਨੂੰ ਥਾਪਾ, ਸਾਨੂੰ ਥਾਪਾ, ਸਾਨੂੰ ਥਾਪਾ, ਸਾਨੂੰ ਥਾਪਾ, ਸਾਨੂੰ ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਬੜੇ ਕੀਮਤੀ ਅੱਥਰੂ ਤੇਰੇ, ਬੜੇ ਕੀਮਤੀ ਅੱਥਰੂ ਤੇਰੇ, ਨਹੀਂ ਡਿੱਗਣੇ ਚਾਹੀਦੇ ਥੱਲੇ। ਸਾਨੂੰ ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਵਿੱਚ ਕਚਹਿਰੀ ਨਾਅਰੇ ਲਾਉਣੇ, ਨਹੀਂ ਸੂਬੇ ਅੱਗੇ ਸੀਸ ਝੁਕਾਉਣੇ। ਵਿੱਚ ਕਚਹਿਰੀ ਨਾਅਰੇ ਲਾਉਣੇ, ਨਹੀਂ ਸੂਬੇ ਅੱਗੇ ਸੀਸ ਝੁਕਾਉਣੇ। ਦਾਦਾ ਜੀ ਸਾਡੇ ਨਾਲ ਖੜ੍ਹੇ, ਦਾਦਾ ਜੀ ਸਾਡੇ ਨਾਲ ਖੜ੍ਹੇ, ਅਸੀਂ ਕਿਹੜੇ ਹਾਂ ਕੱਲੇ। ਸਾਨੂੰ ਥਾਪਾ, ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਥਾਪਾ ਲਾ ਦਿਓ ਜੀ ਦਾਦੀ, ਅਸੀਂ ਮੌਤ ਵਿਆਵਣ ਆ ਚੱਲੇ। ਨੀਹਾਂ ਵਿੱਚ ਖੜ੍ਹ ਕੇ ਫਤਿਹ ਬੁਲਾਈ, ਝੱਟ ਦੇਣੀ ਕੰਧ ਥੱਲੇ ਆਈ। ਨੀਹਾਂ ਵਿੱਚ ਖੜ੍ਹ ਕੇ ਫਤਿਹ ਬੁਲਾਈ, ਝੱਟ ਦੇਣੀ ਕੰਧ ਥੱਲੇ ਆਈ। ਕਹਿੰਦਾ ਰੋਮੀ ਓਏ ਸੂਬਿਆ, ਕਹਿੰਦਾ ਰੋਮੀ ਓਏ ਸੂਬਿਆ, ਤੇਰੇ ਕੀ ਰਹਿ ਗਿਆ ਪੱਲੇ। ਸਾਨੂੰ ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ। ਥਾਪਾ ਲਾ ਦਿਓ ਜੀ ਦਾਦੀ, ਅਸਾਂ ਮੌਤ ਵਿਆਵਣ ਆ ਚੱਲੇ, ਮੌਤ ਵਿਆਵਣ ਆ ਚੱਲੇ।